ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਕਈ ਭੈਣਾਂ ਦੀ ਸਿਫਾਰਿਸ਼ ਨਾਲ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੇ ਹਾਂ। ਪਤਾ ਕੀ ਹੈ, ਉਹ ਇੱਕ ਔਰਤ ਆਪਣੇ ਘਰ ਵਾਲੇ ਤੋਂ ਨਾਲ ਤਾਂ ਉਹਦੀਆਂ ਸਿਫਤਾਂ ਕਰਦੀ ਹੈ ਅਤੇ ਨਾਲੇ ਉਹਦੇ ਨੁਕਸ ਵੀ ਨਾਲ ਨਾਲ ਦੱਸੀ ਜਾਂਦੀ ਹੈ, ਹੈਂ, ਅਤੇ ਫਿਰ ਵੀ ਬੇਨਤੀ ਕਰਦੀ ਹੈ ਸਹੇਲੀਆਂ ਨੂੰ, ਉਹ ਘਰ ਵਾਲਾ ਫਿਰ ਰੁੱਸ ਜਾਂਦਾ। ਅਤੇ ਇਸ ਗੀਤ ਰਾਹੀਂ ਸੁਣਿਓ ਫਿਰ ਉਹ ਕੀ ਕਹਿੰਦੀ ਹੈ ਉਹਨਾਂ ਨੂੰ ਅਤੇ ਕੀ ਉਹਦੇ ਗੁਣ ਦੱਸਦੀ ਹੈ ਅਤੇ ਕੀ ਉਹਦੇ 'ਚ ਔਗਣ ਦੱਸਦੀ ਹੈ। ਅਤੇ ਇਹ ਆਮ ਜਿਹੜੀਆਂ ਔਰਤਾਂ ਪੂਰੀ ਜ਼ਿੰਦਗੀ ਆਪਦੇ ਪਤੀ ਨਾਲ ਕੱਟਦੀਆਂ ਨੇ, ਉਹ ਗੁਣ ਔਗਣਾਂ ਦੇ ਵਿੱਚ ਵਿੱਚ ਐਂ ਆਪਣੇ ਜੀਵਨ ਬਤੀਤ ਕਰ ਦਿੰਦੀਆਂ ਨੇ। ਅਤੇ ਭੈਣਾਂ ਨੂੰ ਐਂ ਬਤੀਤ ਕਰਨਾ ਚਾਹੀਦਾ ਹੈ ਨਾ, ਅਤੇ ਆਦਮੀਆਂ ਨੂੰ ਵੀ ਸਿਆਣੇ ਬਣ ਕੇ ਰਹਿਣਾ ਚਾਹੀਦਾ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ। ਜਿਹੜਾ ਮੈਂ ਤੁਹਾਨੂੰ ਨੁਕਤਾ ਪਾਉਂਗੀ, ਉਹ ਭੈਣਾਂ ਨੇ ਇੱਥੇ ਕਮੈਂਟ ਵੀ ਕਰੇ ਨੇ, ਕਹਿੰਦੀ ਸਾਨੂੰ ਪਥਰੀ ਬਾਰੇ ਦੱਸੋ, ਅਤੇ ਪਹਿਲਾਂ ਮੇਰੇ ਪਾਏ ਹੋਏ ਨੇ, ਅੱਜ ਫਿਰ ਵੀ ਪਥਰੀ ਖਤਮ ਕਰੋ, ਇਹ ਨੁਕਤਾ ਪਾਉਂਗੀ। ਆਪਦੀ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਵਾਰੀ ਵਾਰੀ ਨਾ ਮੈਨੂੰ ਪੁੱਛਿਓ, ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ। ਮੈਂ ਹਰ ਵਾਰੀ ਉਹ ਦੱਸਦੀ ਹਾਂ ਹੈ ਨਾ, ਫਿਰ ਮੈਨੂੰ ਫੋਨ ਆਉਣ ਲੱਗ ਜਾਂਦੇ, ਭੈਣ ਜੀ ਸਾਨੂੰ ਵੀਡੀਓ ਹੁੰਦੀ ਸੀ, ਇਹ ਨਹੀਂ ਪਤਾ ਤਾਂ ਜਾਣ ਕੇ ਕਹਿਣ ਲੱਗ ਜਾਂਦੇ ਨੇ, ਪਤਾ ਨਹੀਂ ਸੱਚੀ ਨਹੀਂ ਸਮਝ ਆਉਂਦੀ, ਪਰ ਮੈਂ ਕਲੀਅਰ ਦੋ ਵਾਰੀ ਮੈਂ ਨੁਕਤਾ ਸੁਣਾ ਦਿੰਦੀ ਹਾਂ ਕਹਿ ਕਹਿ ਕੇ। ਅਤੇ ਲਓ ਤੁਸੀਂ ਹੁਣ ਮਾਣੋ ਇਸ ਗੀਤ ਦਾ ਆਨੰਦ ਅਤੇ ਕਾਪੀ ਪੈਨਸਲ ਲੈ ਕੇ ਬੈਠੋ ਤਿਆਰ ਹੈ ਨਾ। ਲਓ ਸੁਣੋ ਫਿਰ ਇਸ ਗੀਤ ਵਿੱਚ ਕੀ ਕਿਹਾ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੈ ਨਾ। ਲਓ ਅਸੀਂ ਤੁਹਾਨੂੰ ਇਹ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੇ ਹਾਂ, ਸੁਣੋ। ਤੈਂ ਮੈਂ ਮੋਲੀ ਵੇ ਵੇ ਤੇਰੇ ਕਾਲੇ ਜੇ ਕੇਸਾਂ ਨੇ, ਬਿਮਾਰੀ ਨਿਤ ਦੇ ਕਲੇਸਾਂ ਨੇ। ਤੁਸੀਂ ਰਲ ਮਿਲ ਪੁੱਛੋ ਨੀ ਸਈਓ, ਰੁੱਸਿਆ ਰਾਂਝਾ ਕਿਉਂ ਨੀ ਫਿਰੇ। ਤੈਂ ਮੈਂ ਮੋਲੀ ਵੇ ਵੇ ਤੇਰੇ ਸੂਹੇ ਜੇ ਚੀਰੇ ਨੇ, ਬਿਮਾਰੀ ਚੰਦਰੇ ਵਤੀਰੇ ਨੇ। ਤੁਸੀਂ ਰਲ ਮਿਲ ਪੁੱਛੋ ਨੀ ਸਈਓ, ਰੁੱਸਿਆ ਰਾਂਝਾ ਕਿਉਂ ਨੀ ਵੀਰੇ। ਤੈਂ ਮੈਂ ਮੋਲੀ ਵੇ, ਵੇ ਤੇਰੇ ਪੱਗ ਦੇ ਵੇ ਪੇਚਾਂ ਨੇ, ਵੇ ਮਾਰੀ ਨਿੱਤ ਦੇ ਪਰਦੇਸਾਂ ਨੇ। ਤੁਸੀਂ ਰਲ ਮਿਲ ਪੁੱਛੋ ਨੀ ਸਈਓ ਰੁੱਸਿਆ ਰਾਂਝਾ ਕਿਉਂ ਨੀ ਵੀਰੇ। ਤੈਂ ਮੈਂ ਮੋਲੀ ਵੇ, ਵੇ ਤੇਰੇ ਬੋਲ ਪਿਆਰਿਆਂ ਨੇ, ਵੇ ਤੇਰੇ ਬੋਲ ਪਿਆਰਿਆਂ ਨੇ, ਵੇ ਮਾਰੀ ਝੂਠੇ ਜੇ ਲਾਰਿਆਂ ਨੇ। ਤੁਸੀਂ ਰਲ ਮਿਲ ਪੁੱਛੋ ਨੀ ਸਈਓ ਰੁੱਸਿਆ ਰਾਂਝਾ ਕਿਉਂ ਨੀ ਵੀਰੇ। ਤੈਂ ਮੈਂ ਮੋਲੀ ਵੇ, ਵੇ ਤੇਰੀ ਗਲ ਦੀ ਬੇਗਾਨੀ ਨੇ, ਵੇ ਤੇਰੀ ਗਲ ਦੀ ਬੇਗਾਨੀ ਨੇ, ਮੈਂ ਮਾਰੀ ਨਿੱਤ ਦੀ ਬਦਨਾਮੀ ਨੇ। ਤੁਸੀਂ ਰਲ ਮਿਲ ਪੁੱਛੋ ਨੀ ਸਈਓ ਰੁੱਸਿਆ ਰਾਂਝਾ ਕਿਉਂ ਨੀ ਵੀਰੇ।
ਲਓ ਜੀ, ਖੰਘ ਛਿੜ ਪਈ, ਥੋੜ੍ਹੀ ਜਿਹੀ ਆਵਾਜ਼ ਉੱਚੀ ਕੱਢਣੀ ਪਈ, ਬਹੁਤ ਉੱਚੀ ਆਵਾਜ਼ ਨਾਲ ਗਾਇਆ ਜਾਂਦਾ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ ਅਤੇ ਦੱਸਿਓ ਤੁਹਾਨੂੰ ਸਾਡਾ ਗੀਤ ਕਿਹੋ ਜਿਹਾ ਲੱਗਿਆ। ਅਤੇ ਗਾਉਣਾ ਹੀ ਬਹੁਤ ਸੌਖਾ ਹੈ, ਹੋਰ ਜਿੰਨੀਆਂ ਉਹਦੀਆਂ ਸਿਫਤਾਂ ਜਿੰਨਾਂ ਦੇ ਐਬ ਨੇ ਤੁਸੀਂ ਹੋਰ ਨਾਲ ਜੋੜ ਲਓ।
ਹੂੰ।
ਹੈਂ, ਸਾਡੇ ਘਰ ਵਾਲਿਆਂ ਤਾਂ ਇੰਨੀਆਂ ਕੀ ਕਮੀਆਂ ਸੀ ਅਤੇ ਇੰਨੀ ਕੀ ਸਿਫਤਾਂ ਸੀ, ਅਸੀਂ ਉਹ ਕਰਤੀਆਂ, ਹੈ ਨਾ।
ਬਾਕੀ ਹੋਰ ਕਰਨੀ ਤੁਸੀਂ।
ਅਤੇ ਹਾਂ, ਬਾਕੀ ਜੇ ਤੁਹਾਨੂੰ ਤੁਹਾਡੇ ਘਰਾਂ 'ਚ ਜਿੰਨੀਆਂ ਕੁ ਨੁਕਸ ਨੇ ਜਾਂ ਸਿਫਤਾਂ ਨੇ, ਉਹ ਤੁਸੀਂ ਹੋਰ ਵਧਾ ਲਿਓ ਗੀਤ ਨੂੰ, ਹੈ ਨਾ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ, ਹੈ ਨਾ। ਅਤੇ ਮੈਂ ਤੁਹਾਨੂੰ ਖੁਸ਼ ਰੱਖਣ ਵਾਸਤੇ ਗੀਤ ਗਾਉਂਦੀ ਹਾਂ, ਹੈ ਨਾ। ਮੈਂ ਆਪ ਵੀ ਖੁਸ਼ ਰਹਿੰਦੀ ਹਾਂ। ਘਰਾਂ 'ਚ ਤਾਂ ਝੰਜਟ ਸਭ ਦੇ ਨੇ, ਹੈ ਨਾ, ਪਰ ਜੇ ਖੁਸ਼ੀ ਨਾਲ ਟਾਈਮ ਜਿਹੜਾ ਟੱਪ ਜੇ ਨਾ, ਉਹ ਬਹੁਤ ਵਧੀਆ। ਜੇ ਆਪਣੇ ਦੁੱਖ ਨੂੰ ਯਾਦ ਕਰੀਏ, ਦੁੱਖ ਹੋਰ ਵੱਧ ਜਾਂਦਾ, ਹੈ ਨਾ। ਅਤੇ ਇਸ ਕਰਕੇ ਖੁਸ਼ ਰਿਹਾ ਕਰੋ, ਆਨੰਦ ਮਾਣੋ। ਅਤੇ ਲਓ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ। ਉਹ ਭੈਣਾਂ ਨੇ ਪੁੱਛਿਆ ਵੀ ਪਥਰੀ ਕਿਵੇਂ ਖਤਮ ਕਰੀਏ ਅਤੇ ਪਥਰੀ ਕਿਵੇਂ ਹਟੂ। ਪਥਰੀ ਦੇ ਤਾਂ ਕਈ ਨੁਕਤੇ ਮੈਂ ਪਾਤੇ, ਹੈ ਨਾ। ਅਤੇ ਅੱਜ ਮੈਂ ਤੁਹਾਨੂੰ ਇਹ ਪਹਿਲਾਂ ਵੀ ਪਾਇਆ ਹੋਇਆ, ਉਹਨਾਂ ਨੇ ਤਾਂ ਇਹਦੇ ਵਾਸਤੇ ਚੈਲੰਜ ਵੀ ਕਰਿਆ ਵੀ ਜੇ ਪਥਰੀ ਫਿਰ ਹੁੰਦੀ ਨਹੀਂ ਮੁੜ ਕੇ। ਕੌਸ਼ਿਕ ਜੀ ਮਹਾਰਾਜ ਨੇ ਦੱਸਿਆ, ਵਰਿੰਦਾਵਨ ਵਾਲਿਆਂ ਨੇ, ਉਹ ਕਹਿੰਦੇ ਵੀ ਮੈਂ ਤੁਹਾਨੂੰ ਮਹਾਂਪੁਰਸ਼ਾਂ ਦੀਆਂ ਗੱਲਾਂ ਹੀ ਦੱਸਦੀ, ਜੋ ਉਹ ਦੱਸਦੇ ਆ ਤੁਹਾਡੇ ਕੋਲੇ ਭੇਜ ਦਿੰਦੀ ਹਾਂ, ਕਰਕੇ ਤੁਸੀਂ ਵੇਖਣਾ ਅਤੇ ਬਾਕੀ ਫਲ ਪਰਮਾਤਮਾ ਨੇ ਦੇਣਾ। ਆਪਾਂ ਡਾਕਟਰ ਕੋਲ ਜਾਂਦੇ ਹਾਂ, ਫਿਰ ਦਵਾਈ ਲਿਆਉਂਦੇ ਹਾਂ, ਫਿਰ ਉਹ ਕਹਿੰਦੇ ਜੀ ਆਪਰੇਸ਼ਨ ਕਰੋ ਤੇ ਨਿਕਲਦੀ ਨਹੀਂ, ਹੈ ਨਾ। ਅਤੇ ਇਹਦੇ ਤਾਂ ਉਹ ਜਦੋਂ ਆਪਾਂ ਨੂੰ ਗਰੰਟੀਆਂ ਦਿੰਦੇ ਨੇ, ਹੈ ਨਾ। ਅਤੇ ਤੁਸੀਂ ਇਹ ਸੌਖਾ ਜਿਹਾ ਉਪਾਅ ਹੈ। ਕੀ ਹੈ ਇਹ ਉਪਾਅ? ਬਈ ਹਰੀ ਮਹਿੰਦੀ ਦੇ ਪੰਜ ਛੇ ਗ੍ਰਾਮ ਪੱਤੇ, ਪੰਜ ਛੇ ਗ੍ਰਾਮ ਕਿੰਨੇ ਕੁ ਹੋਣਗੇ, ਇੰਨੇ ਕੀ ਹੋਣਗੇ, ਹੈ ਨਾ। ਮਹਿੰਦੀ ਦੇ ਬੂਟੇ ਨਾਲੋਂ ਤੋੜ ਲਓ, ਪੰਜ ਛੇ ਗ੍ਰਾਮ ਮਹਿੰਦੀ ਦੇ ਪੱਤੇ ਲੈ ਕੇ ਤੁਸੀਂ ਇੱਕ ਲੀਟਰ ਪਾਣੀ ਵਿੱਚ, ਕਿੰਨਾ ਲੀਟਰ? ਇੱਕ ਲੀਟਰ ਪਾਣੀ 'ਚ ਉਬਾਲ ਦਿਓ। ਜਦੋਂ ਢਾਈ ਸੌ ਗ੍ਰਾਮ ਪਾਣੀ ਰਹਿ ਜੇ, ਜਾਣੀ ਪਾਈਆ ਕੁ, ਹੈ ਨਾ। ਫਿਰ ਇਹਨੇ ਲੀਟਰ ਦੱਸਿਆ, ਮੈਂ ਤਾਂ ਗ੍ਰਾਮਾਂ 'ਚ ਦੱਸਿਆ, ਜੇ ਕਿੱਲੋ ਕਹਿੰਦੀ ਜਾਂ ਸੇਰ ਕਹਿੰਦੀ ਤਾਂ ਪਾਈਆ ਕਹਿੰਦੀ, ਹੈ ਨਾ। ਪਰ ਮੈਂ ਤੁਹਾਨੂੰ ਸਮਝਾ ਤਾ, ਆਪਾਂ ਪਾਈਆ ਵੀ ਕਹਿ ਦਿੰਦੇ ਹਾਂ। ਅਤੇ ਤੁਸੀਂ ਨਾ ਵੀ ਜਦੋਂ ਇੰਨਾ ਕੁ ਅੰਦਾਜ਼ੇ ਦੇ ਨਾਲ ਆਪਾਂ ਨੂੰ ਪਤਾ ਵੀ ਇੰਨਾ ਰਹਿ ਗਿਆ, ਢਾਈ ਸੌ ਗ੍ਰਾਮ ਪਾਣੀ ਰਹਿ ਗਿਆ, ਹੈ ਨਾ। ਜੇ ਉਹ ਪਾਣੀ ਨੂੰ ਤੁਸੀਂ ਉਬਾਲ ਲਿਆ ਅਤੇ ਫਿਰ ਜਦੋਂ ਪਾਣੀ ਢਾਈ ਸੌ ਗ੍ਰਾਮ ਰਹਿ ਗਿਆ, ਫਿਰ ਤੁਸੀਂ ਛਾਣ ਕੇ ਤੁਸੀਂ ਉਹਨੂੰ ਕੋਸਾ ਕੋਸਾ ਪੀ ਲਓ, ਸਮਝ ਗਏ? ਅਤੇ ਮੁੜ ਕੇ ਪਥਰੀ ਹੋਊਗੀ ਹੀ ਨਹੀਂ, ਉਹ ਤਾਂ ਖਤਮ ਹੋ ਹੀ ਜਾਊਗੀ। ਅਤੇ ਮੁੜ ਕੇ ਉਹ ਕਹਿੰਦੇ ਵੀ ਮੇਰਾ ਚੈਲੰਜ ਹੈ, ਮੁੜ ਕੇ ਪਥਰੀ ਨਹੀਂ ਹੁੰਦੀ। ਬਾਕੀ ਤਾਂ ਦੇਖੋ ਗਰੰਟੀ ਕੋਈ ਨਹੀਂ ਦਿੰਦਾ, ਪਰ ਉਹਨਾਂ ਨੇ ਇੰਨੀ ਗਰੰਟੀ ਦਿੱਤੀ ਹੋਈ ਹੈ ਅਤੇ ਆਪਣਾ ਕਿੰਨਾ ਕੁ ਮੁੱਲ ਲੱਗਦਾ ਹੈ ਨਾ।
ਇਹ ਤੁਸੀਂ ਜਿਹਨੂੰ ਵੀ ਹੈਗੀ ਪਥਰੀ, ਸਿਆਣੇ ਨਿਆਣੇ ਨੂੰ ਜਿਹਨੂੰ, ਇਹ ਜ਼ਰੂਰ ਦੇਖ ਕੇ ਕਰਕੇ ਦੇਖੋ, ਪਰਮਾਤਮਾ ਭਲੀ ਕਰੂ ਤੇ ਮਾਣੋ ਸਾਡਾ ਇਸ ਨੁਕਤੇ ਦਾ ਤੇ ਗੀਤ ਦਾ ਆਨੰਦ। ਤੇ ਬਾਕੀ ਇੱਕ ਭੈਣ ਨੇ ਹੋਰ ਪੁੱਛਿਆ, ਮੈਂ ਇਹਦੇ ਵਿੱਚ ਵੀ ਦੱਸ ਦਿੰਦੀ ਹਾਂ, ਫਿਰ ਵੀਡੀਓ ਫੇਰ ਪਾ ਦੂੰ ਇਟ ਸਿਟ ਬਾਰੇ। ਕਿੱਥੋਂ ਆਇਆ ਸੀ ਕੱਲ੍ਹ ਫੋਨ? ਉਹ ਕਹਿੰਦੇ ਜੀ ਸਾਨੂੰ ਪਤਾ ਨਹੀਂ ਹਨੂੰਮਾਨਗੜ੍ਹ ਤੋਂ ਵੀ ਇਟ ਸਿਟ ਕਿਹਨੂੰ ਤੁਸੀਂ ਕਹਿੰਦੇ ਹੋ। ਉਹ ਫਿਰ ਮੈਂ ਆਖਿਆ, ਮੈਂ ਪਹਿਲਾਂ ਦਿਖਾਈ ਆ ਇੱਕ, ਮੈਨੂੰ ਖੰਨੇ ਤੋਂ ਕਿਸੇ ਨੇ ਵੀਡੀਓ ਪਾ ਕੇ ਦਿਖਾਈ, ਉਹਦੇ 'ਚ ਤਾਂ ਪੂਰੇ ਪਤਾ ਲੱਗਦਾ ਸੀ। ਮੈਂ ਤਾਂ ਛੋਟਾ ਜਿਹਾ ਬੂਟਾ ਇੱਥੋਂ ਪੱਟ ਕੇ ਲਿਆਈ ਸੀ, ਉਹ ਦਿਖਾਈ ਸੀ, ਉਹਨਾਂ ਨੂੰ ਨਹੀਂ ਇੰਨਾ ਪਤਾ ਲੱਗਿਆ ਹੈ ਨਾ। ਹੁਣ ਮੈਨੂੰ ਤਾਂ ਪਤਾ ਸੀ, ਮੈਨੂੰ ਤਾਂ ਪਤਾ ਲੱਗੀ ਜਾਂਦਾ ਸੀ। ਹੁਣ ਮੇਰੀ ਬੇਟੀ ਕਹਿੰਦੀ ਕਦੇ ਤਾਂ ਸਾਨੂੰ ਜਦੋਂ ਇੰਨਾ ਸਾਰਾ ਮਿਲ ਗਿਆ ਨਾ ਬੂਟਾ ਮੋ ਵੱਡਾ, ਤੇ ਉਹ ਮੈਂ ਇਹਦੇ 'ਤੇ ਵੀਡੀਓ 'ਤੇ ਮੈਂ ਪਾਉਂਗੀ। ਹਾਂ, ਨਹੀਂ ਆਪਦੇ ਕਿਸਾਨਾਂ ਨੂੰ ਪੁੱਛ ਲਓ, ਕਿਸੇ ਨੂੰ ਪਤਾ ਪੁੱਛ ਲਿਓ। ਇਹਨੂੰ ਸੰਠੀ ਵੀ ਕਹਿੰਦੇ ਨੇ, ਇਹਨੂੰ ਚਪੱਤੀ ਵੀ ਕਹਿੰਦੇ ਨੇ। ਕਿਸੇ ਹਾਂ, ਇਹ ਮਲੇਰਕੋਟਲੇ ਬਣੀ ਕਹਿੰਦੇ ਹਿਰੜਾ ਕਹਿੰਦੇ ਨੇ, ਤੇ ਖੰਨੇ ਤੋਂ ਜਿਹਨੇ ਭੇਜਿਆ ਸੀ ਉਹ ਕਹਿੰਦੇ ਇੱਥੇ ਗਧਾ ਵੇਲ ਕਹਿੰਦੇ ਨੇ।
ਇਹਨੂੰ ਹਿਰੜਾ ਵੀ ਕਹਿੰਦੇ ਨੇ।
ਅਸੀਂ ਬਠਿੰਡਾ, ਸੰਗਰੂਰ, ਸੰਗਰੂਰ ਤਾਂ ਬਰਨਾਲਾ ਜ਼ਿਲ੍ਹਾ, ਇਹ ਅਸੀਂ ਇਟਸਿਟ ਕਹਿੰਦੇ ਹਾਂ।
ਪਤਾ ਵੀ ਨਹੀਂ।
ਇਹਨੂੰ ਤੁਸੀਂ ਲਿਆਓ, ਉਹ ਐ ਵਿਛੀ ਹੁੰਦੀ ਹੈ, ਰੂੜੀਆਂ 'ਤੇ ਆਮ ਹੋ ਜਾਂਦੀ ਹੈ, ਮੱਝਾਂ ਖਾ ਲੈਂਦੀਆਂ ਨੇ, ਫਿਰ ਜ਼ਿਆਦਾ ਮੂੰਹ ਕਰਦੀਆਂ ਨੇ, ਜ਼ਿਆਦਾ ਪਿਸ਼ਾਬ ਕਰਦੀਆਂ ਨੇ, ਹੈ ਨਾ। ਅਤੇ ਉਹ ਉਦੋਂ ਲੋਕ ਲਿਆ ਕੇ ਪਾ ਦਿੰਦੇ ਖੇਤੋਂ। ਹੁਣ ਤਾਂ ਖੇਤਾਂ 'ਚ ਮੱਕੀ ਬਾਜਰੇ 'ਚ ਉਹਨਾਂ 'ਚੋਂ ਕਪਾਹਾਂ 'ਚੋਂ ਪੱਟ ਪੱਟ ਕੇ ਸਿੱਟ ਦਿੰਦੇ ਨੇ, ਹੈ ਨਾ। ਜੀਰੀਆਂ ਨੇ ਤਾਂ ਰਹਿਣ ਨਹੀਂ ਦਿੱਤੀਆਂ ਇਹ ਸਾਡੀਆਂ ਬੂਟੀਆਂ। ਅਤੇ ਇਹ ਜੇ ਹੁਣ ਹੈਗੀ ਆ, ਹੁਣ ਰੂੜੀਆਂ 'ਤੇ ਵੀ ਹੋਈ ਪਈ ਆ। ਅਤੇ ਤੁਸੀਂ ਸਾਡੇ ਇੱਥੇ ਮੁੰਡੇ ਨੂੰ ਸਾਡੇ ਸੀਕੇ 'ਚੋਂ ਉਹਦਾ ਡਾਇਲਸਿਸ ਹੁੰਦਾ ਸੀ, ਅਸੀਂ ਆਨੰਦ ਭਰਜਾਈ ਨੇ ਜਾ ਕੇ ਇੱਥੋਂ ਰੂੜੀਆਂ ਤੋਂ ਪੱਟ ਕੇ ਲਿਆ ਕੇ ਉਹਨੂੰ ਦਿੱਤੀ ਇੰਨੀ ਸਾਰੀ। ਅਤੇ ਫਿਰ ਉਹਦਾ ਉਹਨਾਂ ਨੇ ਪਾਣੀ ਕੱਢਿਆ। ਪਾਣੀ ਕਿਵੇਂ ਕੱਢਣਾ ਵੀ ਇਹਨੂੰ ਕੱਟ ਕੇ ਪਹਿਲਾਂ ਕੁੰਡੇ ਸੋਟੇ ਰਗੜ ਲਿਆ ਥੋੜ੍ਹਾ, ਵੀ ਚਲ ਮਿਕਸੀ ਨਾਲ ਉਹ 'ਚ ਥੋੜ੍ਹਾ ਪੈਂਦਾ, ਫਿਰ ਮਿਕਸੀ 'ਚ ਪਾ ਕੇ ਫਿਰ ਰਗੜ ਲਿਆ, ਫਿਰ ਆਹ ਚੁੰਨੀ ਨਾਲ ਹੀ ਪਾ ਕੇ ਨਾ ਐਂ ਨਿਚੋੜ ਨਿਚੋੜ ਕੇ ਪਾਣੀ ਕੱਢਿਆ, ਸਮਝੇ। ਫਿਰ ਘੱਟੋ ਘੱਟ ਪੰਜਾਹ ਗ੍ਰਾਮ ਪਾਣੀ ਤਾਂ ਮਰੀਜ਼ ਨੂੰ ਪਿਆਓ। ਤੁਹਾਨੂੰ ਉਸੇ ਟਾਈਮ ਹੀ ਉਹ ਦੱਸੂਗਾ ਵੀ ਇੱਕ ਦਿਨ 'ਚ ਹੀ ਵੀ ਮੈਂ ਹੁਣ ਠੀਕ ਆ, ਮੈਨੂੰ ਉਹਨੂੰ ਮਤਲਬ ਜਿਹੜੀ ਗੁਰਦੇ ਦੀ ਕੋਈ ਬਿਮਾਰੀ ਆ ਸਭ ਠੀਕ ਹੋ ਜਾਂਦੀਆਂ ਨੇ ਅਤੇ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜਾਂਦਾ। ਹਸਪਤਾਲ ਰਜਿੰਦਰਾ ਹਸਪਤਾਲ 'ਚ ਇੱਥੋਂ ਲਾਲਿਆਂ ਦੇ ਮੁੰਡੇ ਨੂੰ ਉਹਨਾਂ ਨੇ ਲਾਲਿਆਂ ਨੇ ਸਮਝ ਲਈ, ਉਦੋਂ ਲੈ ਗਏ, ਡਾਕਟਰ ਦੇ ਸਾਹਮਣੇ ਪਿਆ ਸੀ, ਉਹਨਾਂ ਨੇ ਛੁੱਟੀ ਦਵਾਉਣ ਗਏ ਸੀ ਵੀ ਭਾਈ ਲੈ ਜਾਓ, ਹੁਣ ਨਹੀਂ ਇਹ ਠੀਕ ਹੁੰਦਾ। ਉਹ ਆ ਚੰਗਾ ਭਲਾ ਤੁਰਿਆ ਫਿਰਦਾ। ਉਹਨਾਂ ਨੇ ਹੋਰ ਲੋਕਾਂ ਨੂੰ ਉਹ ਦੱਸ ਦਿੰਦੇ ਨੇ, ਤੁਸੀਂ ਵੀ ਲੋਕਾਂ ਨੂੰ ਦੱਸਿਓ।
ਚਾਹੇ ਵੀਹ ਦਿਨ ਪਿਆ ਦੋ ਹਨਾ।
ਹਾਂ ਬਈ ਤੁਸੀਂ ਇਹ ਪੰਜ ਸੱਤ ਦਿਨ ਦਿਨੇ ਦਿਨ ਠੀਕ ਲੱਗੇ ਵੀ ਹੁਣ ਮੈਂ ਬਿਲਕੁਲ ਨੋਰਮਲ ਆ, ਕੋਈ ਗੱਲ ਨਹੀਂ, ਫਿਰ ਪਿਆਓ। ਅਤੇ ਹੁਣ ਇਹ ਸੁੱਕ ਜੂ ਇਹ ਤੋਂ ਬਾਅਦ ਇਹਨੂੰ ਜਿੱਥੇ ਤੁਹਾਨੂੰ ਕਿਤੇ ਮਿਲਦੀ ਆ ਲਿਆ ਕੇ ਇਹਨੂੰ ਸੁਕਾ ਕੇ ਅਤੇ ਇਹਦੇ ਉਹ ਪਾਊਡਰ ਬਣਾ ਕੇ ਰੱਖ ਲਓ। ਦੋ ਚਮਚੇ ਘੋਲੋ, ਫਿਰ ਸਿਆਲ 'ਚ ਮਿਲਣੀ ਨਹੀਂ ਨਾ, ਫਿਰ ਉਹ ਦੋ ਚਮਚੇ ਘੋਲ ਕੇ ਉਹ ਪਿਆਓ। ਇਹ ਹੁਣ ਇੱਕ ਹੋਰ ਵੈਦ ਨੇ ਦੱਸਿਆ, ਹਾਂ, ਜਦ ਮੈਂ ਨੌਵੀਂ 'ਚ ਪੜ੍ਹਦੀ ਸੀ, ਮੈਂ ਪਹਿਲਾਂ ਕਈ ਵਾਰੀ ਦੱਸਤਾ, ਮੇਰੇ ਸਾਡੇ ਟੀਚਰ ਨੇ ਸਾਨੂੰ ਸਮਝਾਇਆ ਬਈ ਇਹ ਆਹ ਬੂਟੀ ਹੈ ਜਿਹੜੀ ਗੁਰਦੇ ਖਰਾਬ ਨਹੀਂ ਹੋਣ ਦਿੰਦੀ। ਐਲਜ਼ਾਬੈਥ ਆਈ ਸੀ, ਜਵਾਹਰ ਲਾਲ ਨਹਿਰੂ ਨੇ ਇਹ ਗਿਫਟ ਉਹਨੂੰ ਦਿੱਤਾ, ਸਾਡੇ ਦੇਸ਼ ਦੀ ਬੂਟੀ ਆ, ਤੁਹਾਡੀ ਕਿਡਨੀ ਖਰਾਬ ਨਹੀਂ ਹੋਊਗੀ। ਅਤੇ ਉਹ ਫਿਰ ਸਾਨੂੰ ਹੁਣ ਮੈਨੂੰ ਜਦੋਂ ਖਿਆਲ ਆਇਆ, ਫਿਰ ਅਸੀਂ ਇਹਦਾ ਤਜਰਬਾ ਕਰਿਆ ਵੀ ਕਿਹੜਾ ਕੋਈ ਉਹ ਹੈ, ਅਤੇ ਉਹ ਫਿਰ ਮੁੰਡਾ ਠੀਕ ਹੋਇਆ। ਤਿੰਨ ਜਣੇ ਇੱਥੇ ਠੀਕ ਹੋਏ ਨੇ, ਇੱਕ ਚੌਦਾਂ ਸਾਲ ਦਾ ਮੁੰਡਾ। ਅਤੇ ਬਾਕੀ ਤੁਸੀਂ ਵੀ ਮਤਲਬ ਆਪਦਾ ਕਰਕੇ ਦੇਖੋ ਅਤੇ ਉਹਨੂੰ ਜ਼ਰੂਰ ਜੇ ਤੁਹਾਨੂੰ ਮਿਲਦੀ ਆ, ਅਤੇ ਜਿਹਨੂੰ ਪਛਾਣ ਆ ਉਹਦੀ ਪਛਾਣ ਜ਼ਰੂਰ ਕਰ ਲਓ ਇਸ ਦੀ। ਅਤੇ ਲਓ ਮਾਣੋ ਹੁਣ ਫਿਰ ਇਸੇ ਦਾ ਮੈਂ ਗੱਲ ਹੋਰ ਭੁੱਲ ਗਈ ਵਿੱਚ। ਅਤੇ ਉਹ ਫਿਰ ਮੈਂ ਜਦੋਂ ਸਾਨੂੰ ਮਿਲ ਗਈ ਨਾ, ਮੈਂ ਵੀਡੀਓ ਜ਼ਰੂਰ ਦਿਖਾਊਂਗੀ ਬਣਾ ਕੇ ਉਹ ਬੂਟੀ। ਉਹਦੇ ਪਿੰਕ ਦੀ ਉਹਦੀ ਡਾਹਣੀ ਉਹ ਹੁੰਦੀਆਂ ਨੇ ਜੜ੍ਹਾਂ, ਹੈ ਨਾ, ਜੜ੍ਹਾਂ ਸਮੇਤ ਵੀ ਪੱਟ ਲਿਓ ਚਾਹੇ।
ਜੜ ਤਾਂ ਹੋਛੀ ਜਿਹੀ ਹੁੰਦੀ ਹੈ, ਐਡੀ ਕੁ ਜੜ ਹੁੰਦੀ ਹੈ, ਇੰਨੀ ਕੁ ਜੜ ਹੁੰਦੀ ਹੈ ਹੇਠਾਂ।
ਹਾਂ, ਹੋਛੀ, ਹਾਂ, ਐਡੀ ਕੁ ਹੁੰਦੀ ਤੂੰ ਬੋਲ। ਹਾਂ, ਅਤੇ ਲਓ ਹੁਣ ਵੀਡੀਓ ਲੰਬੀ ਹੋਈ ਜਾਂਦੀ ਹੈ, ਅਤੇ ਉਹ ਜ਼ਰੂਰ ਪਰਮਾਤਮਾ ਭਲਾ ਕਰੇ, ਸਭ ਨੂੰ ਦੱਸਿਆ ਕਰੋ ਜਿਵੇਂ ਜਿੰਨਾ ਕੁ ਤੁਹਾਨੂੰ ਪਤਾ ਲੱਗਦਾ। ਇਹਦੇ ਕੋਈ ਆਪਣਾ ਮੁੱਲ ਲੱਗਦਾ, ਬਾਕੀ ਸਾਰਾ ਪਰਿਵਾਰ ਵੀ ਉਹਨੂੰ ਸਾਗ 'ਚ ਵੀ ਮੈਂ ਉਹਦੀ ਪਾਲਕ ਦੀ ਚੀਰਨੀ ਪਾਉਂਦੇ ਹਾਂ, ਸਾਗ 'ਚ ਪਾ ਕੇ ਚੀਰਨੀ, ਸਾਰਾ ਪਰਿਵਾਰ ਖਾਓ ਉਹਨਾਂ ਨੂੰ। ਮੁੜ ਕੇ ਇਹ ਜਾਂ ਕਿਸੇ ਨੂੰ ਵੱਧ ਘੱਟ ਪਿਸ਼ਾਬ ਆਉਂਦਾ, ਉਹ ਵੀ ਸਹੀ ਹੋ ਜਾਂਦਾ ਹੈ ਨਾ। ਅਤੇ ਭੁਰਜੀ ਬਣਾ ਕੇ ਖਾ ਲਓ ਉਹਦੇ ਪੱਤਿਆਂ ਦੀ, ਇੱਕ ਇੱਕ ਹਫ਼ਤੇ 'ਚ ਇੱਕ ਵਾਰ ਤਾਂ ਜ਼ਰੂਰ ਹੀ ਖਾ ਲਓ ਹੁਣ ਜੇ ਮਿਲਦੀ ਹੈ, ਹੈ ਨਾ। ਅਤੇ ਲਓ ਮਾਣੋ ਇਸ ਮੇਰੇ ਨੁਕਤੇ ਦਾ ਆਨੰਦ, ਅਤੇ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ।